ਤੇ ਹੁਣ ਜ਼ਿਕਰ ਕਰਦੇ ਹਾਂ, ਕਿਸਾਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਸ਼ੁਭਕਰਨ ਸਿੰਘ ਦੇ ਕਤਲ ਮਾਮਲੇ ਸੰਬੰਧੀ, ਸਿੱਧਾ ਲੈ ਕੇ ਚੱਲਦੇ ਹਾਂ।
ਆਪਾਂ ਪੀਸੀ ਦੇ ਦੌਰਾਨ ਸਪਸ਼ਟ ਪੂਰੇ ਦੇਸ਼ ਦੇ ਅੰਦਰ, ਸਾਰੇ ਵਿਦੇਸ਼ਾਂ 'ਚ ਬੈਠੇ ਸਾਡੇ ਭਾਰਤੀ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿ ਜੋ ਕਿਸਾਨੀ ਅੰਦੋਲਨ ਤੇਰਾਂ ਫਰਵਰੀ ਤੋਂ ਲੈ ਕੇ ਖਨੌਰੀ, ਸ਼ੰਭੂ ਜਾਂ ਹੋਰ ਬਾਰਡਰਾਂ ਦੇ ਉੱਤੇ ਉਸ ਤੋਂ ਬਾਅਦ ਸ਼ੁਰੂ ਹੋਇਆ ਚੱਲ ਰਿਹਾ ਹੈ, ਇਸ ਦੇ ਅੰਦਰ ਜੋ ਜਿਸ ਤਰੀਕੇ ਦੇ ਨਾਲ ਹਰਿਆਣਾ ਗਵਰਨਮੈਂਟ ਵੱਲੋਂ ਜਿਸ ਤਰੀਕੇ ਦੇ ਨਾਲ ਹਰਿਆਣਾ ਗਵਰਨਮੈਂਟ ਵੱਲੋਂ ਸਾਡੇ ਅੰਦੋਲਨਕਾਰੀਆਂ ਦੇ ਉੱਤੇ ਪੂਰੀ ਤਰ੍ਹਾਂ ਬਰਬਰਤਾ ਦੇ ਨਾਲ, ਕ੍ਰਿਮੀਨਲ ਸੋਚ ਦੇ ਨਾਲ ਹਮਲੇ ਹਮਲੇ ਹੋਏ, ਇੱਥੋਂ ਤੱਕ ਕਿ ਇੰਜੈਕਟਰ ਮੋਟਾਰ ਵਰਗੇ ਹਮਲੇ ਵੀ ਹੋਏ ਸਾਡੇ ਤੇ। ਔਰ ਉਸ ਸਾਰੀ ਕਹਾਣੀ ਨੂੰ ਲੈ ਕੇ ਸਾਡਾ ਨੌਜਵਾਨ ਸ਼ੁਭਕਰਨ ਚਲਿਆ ਗਿਆ ਦੁਨੀਆ ਤੋਂ। ਸਾਡੇ ਚਾਰ ਨੌਜਵਾਨ ਅੱਖਾਂ ਦੀ ਰੌਸ਼ਨੀ ਗਵਾ ਬੈਠੇ, ਲਗਭਗ ਚਾਰ ਸੌ ਤੇਤੀ ਜ਼ਖਮੀ ਹੋਏ। ਔਰ ਉਹ ਸਾਰੀ ਕਹਾਣੀ ਨੂੰ, ਸਾਰੇ ਸਿਨੈਰੀਓ ਨੂੰ ਸਾਡੇ ਸਤਿਕਾਰਯੋਗ ਵਕੀਲ ਸਾਹਿਬਾਨਾਂ ਨੇ ਜਾਂ ਕੁਝ ਹੋਰ ਪਟੀਸ਼ਨਰਸ ਵੱਲੋਂ ਇਸ ਗੱਲ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਇਹ ਮੁੱਦਾ ਚੱਕਿਆ ਗਿਆ। ਜੋ ਐਫ ਆਈ ਆਰ ਸ਼ੁਭਕਰਨ ਦੇ ਮਾਮਲੇ ਦੇ ਵਿੱਚ ਦਰਜ ਹੋਈ, ਉਹਨੂੰ ਵੀ ਉਹ ਸਾਰੀਆਂ ਪਟੀਸ਼ਨਾਂ ਨੂੰ ਇਕੱਠੀਆਂ ਕਰਕੇ ਮਾਨਯੋਗ ਹਾਈ ਕੋਰਟ ਨੇ ਇੱਕ ਕਮਿਸ਼ਨ ਅਪੁਆਇੰਟ ਕਰ ਦਿੱਤਾ ਸੀ, ਜਿਸ ਦੀ ਅੱਜ ਹੀਅਰਿੰਗ ਹੋਈ ਹੈ ਇੱਥੇ। ਔਰ ਉਹਦੇ 'ਚ ਸਾਡੇ ਦੋ ਅਗਵਾ ਮੌਕੇ ਦੇ ਉੱਤੇ ਜਿਹੜੇ ਸਾਰੀ ਉਸ ਕਹਾਣੀ ਨੂੰ ਖਨੌਰੀ ਬਾਰਡਰ ਦੇ ਉੱਤੇ ਵੇਖਦੇ ਸੀ ਜਾਂ ਜਿਸ ਤਰ੍ਹਾਂ ਉਹਨਾਂ ਨੇ ਆਪਣੇ ਤਨ ਤੇ ਹੰਢਾਇਆ, ਪਿੰਡੇ ਤੇ ਹੰਢਾਇਆ, ਉਹ ਸਾਰੀ ਅੱਜ ਸਾਡੇ ਮਾਨਯੋਗ ਜੱਜ ਸਾਹਿਬਾਨਾਂ ਨੇ ਉਹਨੂੰ ਰਿਕਾਰਡ ਤੇ ਲਿਆਂਦਾ ਹੈ। ਰਿਕਾਰਡ ਹੋਏ ਨੇ ਬਾਕਾਇਦਾ ਬਿਆਨ। ਬਾਕੀ ਜਿਹੜੀ ਇਸ ਸਾਰੇ ਦੇ ਸਾਰੇ ਲੜਾਈ ਦੇ ਵਿੱਚ ਜਿਸ ਤਰ੍ਹਾਂ ਵਕੀਲਾਂ ਵੱਲੋਂ ਪੂਰਾ ਤਨਦੇਹੀ ਦੇ ਨਾਲ ਜ਼ੋਰ ਲਾ ਕੇ ਕਿਸਾਨਾਂ ਦੀ ਸਪੋਰਟ ਜਾਂ ਯੂਨਾਈਟਿਡ ਸਿੱਖਸ ਵੱਲੋਂ ਜਿਸ ਤਰੀਕੇ ਦੇ ਨਾਲ ਇਹ ਸਾਡੀ ਸਪੋਰਟ ਦੇ ਉੱਤੇ ਖੜੇ ਨੇ, ਇਹਨਾਂ ਸਾਰਿਆਂ ਦਾ ਤਹਿ ਦਿਲੋਂ ਅਸੀਂ ਦੋਨਾਂ ਫੋਰਮਾਂ ਵੱਲੋਂ ਧੰਨਵਾਦ ਵੀ ਕਰਦੇ ਹਾਂ। ਔਰ ਅੱਜ ਅਭਿਮਨਿਊ ਕੋਹਾੜ ਹਰਿਆਣਾ ਤੋਂ ਨੌਜਵਾਨ ਨੇ ਸਾਡੇ, ਉਹਨਾਂ ਦਾ ਬਿਆਨ ਰਿਕਾਰਡ ਹੋਇਆ। ਨਾਲ ਦੂਸਰਾ ਜਿਹੜਾ ਬਿਆਨ ਰਿਕਾਰਡ ਹੋਇਆ ਹੈ ਉਹ ਗੁਰਪ੍ਰੀਤ ਦਾ ਹੋਇਆ, ਜਿਹਨੇ ਸਾਡੇ ਉਸ ਨੌਜਵਾਨ ਸ਼ੁਭਕਰਨ ਨੂੰ ਉਸ ਵੇਲੇ ਚੁੱਕ ਕੇ ਆਪਣੇ ਮੋਢਿਆਂ ਤੇ ਲੈ ਕੇ ਆਂਦਾ ਤੇ ਅੱਗੇ ਜਾ ਕੇ ਖਨੌਰੀ ਤੱਕ ਉਹਨੂੰ ਟ੍ਰੀਟਮੈਂਟ ਦਿਵਾਉਣ ਦੇ ਲਈ ਲੈ ਕੇ ਗਿਆ ਔਰ ਉਹਦੇ ਆਖਰੀ ਸਾਹ ਤੱਕ ਉਹਦੇ ਨਾਲ ਰਿਹਾ। ਉਹਨਾਂ ਨੇ ਅੱਜ ਇੱਥੇ ਬਿਆਨ ਦਿੱਤੇ ਆ, ਬਾਕਾਇਦਾ ਰਿਕਾਰਡ ਹੋਏ ਨੇ ਸਾਰਿਆਂ ਦੇ ਬਿਆਨ। ਲੇਕਿਨ ਇੱਥੇ ਗੱਲ ਐਵੇਂ ਇੱਥੇ ਨਹੀਂ ਮੁੱਕਦੀ। ਅੱਜ ਅਸੀਂ ਚਾਹੁੰਦੇ ਸੀਗੇ ਕਿ ਬਹੁਤ ਡਿਟੇਲ ਦੇ ਵਿੱਚ ਕਾਫੀ ਸਾਰੀਆਂ ਗੱਲਾਂ ਕੀਤੀਆਂ ਜਾਣ ਕਿ ਜਿਵੇਂ ਸਾਡੇ ਵਿੱਚ ਇੱਕ ਨੌਜਵਾਨ ਦਵਿੰਦਰ ਸਿੰਘ ਹੈ, ਇੱਕ ਨੌਜਵਾਨ ਜਸਕਰਨ ਸਿੰਘ ਹੈ। ਜਸਕਰਨ ਸਿੰਘ ਦੀ ਬਾਂਹ ਦੇ ਵਿੱਚ ਗੋਲੀ ਵੱਜੀ ਹੈ ਤੇ ਸਾਰ ਪਾਰ ਹੋਈ ਹੈ। ਦਵਿੰਦਰ ਦੀ ਲੈਫਟ ਸਾਈਡ ਦੀ ਜਿਹੜੀ ਅੱਖ ਹੈ ਉਹ ਡੈਮੇਜ ਹੋ ਗਈ ਹੈ ਬਿਲਕੁਲ ਬਿਲਕੁਲ। ਲੇਕਿਨ ਉਹ ਇਨਸੀਡੈਂਟ ਹੈ ਜਿਹੜੀ, ਉਹ ਇਨਸੀਡੈਂਟਸ ਨੇ ਸ਼ੰਭੂ ਬਾਰਡਰ ਦੀਆਂ। ਤੋਂ ਅੱਜ ਸਤਿਕਾਰਯੋਗ ਜੱਜ ਸਾਹਿਬਾਨਾਂ ਨੇ ਉਹਨਾਂ ਨੇ ਕਿਹਾ ਕਿ ਵੀ ਅੱਜ ਅਸੀਂ ਜਿਹੜਾ ਕੇਸ ਨੂੰ ਹੈਂਡਲ ਕਰ ਰਹੇ ਹਾਂ, ਅੱਜ ਕੇਵਲ ਖਨੌਰੀ ਦੇ ਨਾਲ ਰਿਲੇਟਡ ਤੁਸੀਂ ਸਾਨੂੰ ਵਿਟਨੈਸ ਦੇਣੇ ਨੇ, ਉਹਦੇ ਨਾਲ ਰਿਲੇਟਡ ਅਸੀਂ ਵਿਟਨੈਸ ਦਿੱਤੇ ਨੇ। ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਬਾਕੀ ਵੀ ਨਿਆਂ ਜਿਹੜਾ ਸ਼ੰਭੂ ਬਾਰਡਰ ਤੇ ਜੋ ਹੋਇਆ ਉਹਦੇ ਤੇ ਵੀ ਨਿਆਂ ਲੈਣਾ ਜਿਹੜਾ, ਉਹਦੇ ਲਈ ਅੱਗੇ ਅਸੀਂ ਹੋਰ ਵੀ ਯਤਨਸ਼ੀਲ ਰਹਾਂਗੇ। ਸਾਨੂੰ ਦੁਬਾਰਾ ਅੱਜ ਇੱਥੇ ਤੈਅ ਹੋਇਆ ਕਿ ਬਾਕੀ ਜਿੰਨੇ ਵੀ ਅਸੀਂ ਤੀਹ ਮੰਗੇ ਨੇ ਸਾਡੇ ਕੋਲੋਂ ਅਗਵਾਹ, ਉਹ ਤੀਹਾਂ ਅਗਵਾਹਾਂ ਦੀ ਜਿਨ੍ਹਾਂ ਚੋਂ ਦੋ ਅੱਜ ਹੋ ਗਏ ਨੇ, ਬਾਕੀ ਅਠਾਈਆਂ ਦੀ ਅਸੀਂ ਐਫੀਡੇਵਿਟ ਬਣਾ ਕੇ ਦੇਣੇ ਨੇ ਸਾਰਿਆਂ ਨੂੰ। ਔਰ ਵੀਹ ਤਰੀਕ ਸਾਨੂੰ ਦੁਬਾਰਾ ਦਿੱਤੀ ਗਈ ਆ ਅੱਜ ਹੀਅਰਿੰਗ ਦੇ ਲਈ ਸੈਕੰਡ ਦੇ। ਬਾਕੀ ਗੱਲ ਜਿਹੜੀ ਉਹ ਤੁਹਾਡੇ ਨਾਲ ਸਾਡੇ ਸਤਿਕਾਰਯੋਗ ਐਡਵੋਕੇਟ ਗੁਰਮੋਹਨ ਜੀ ਬੈਠੇ ਨੇ। ਹਾਂ, ਵੀਹ ਮਈ ਹੈ, ਵੀਹ ਮਈ ਨੂੰ ਹੀ ਦੁਬਾਰਾ ਹੀਅਰਿੰਗ ਇੱਥੇ ਹੀ ਹੋਣੀ ਹੈ, ਇੱਥੇ ਹੀ ਬਾਕਾਇਦਾ ਵੀਡੀਓਗ੍ਰਾਫੀ ਹੋਏਗੀ, ਸਾਰਾ ਕੁਝ ਇੱਥੇ ਹੀ ਹੋਣਾ ਹੈ। ਉਮੀਦ ਕਰਦੇ ਹਾਂ ਕਿ ਅਸੀਂ ਇਸ ਕਮਿਸ਼ਨ ਤੋਂ ਸਾਨੂੰ ਆਸ ਹੈ ਕਿ ਇਨਸਾਫ ਮਿਲੇਗਾ। ਦੂਸਰੀ ਗੱਲ ਹੈ ਕਿ ਮੈਂ ਧੰਨਵਾਦੀ ਹਾਂ ਫਿਰ ਦੁਬਾਰਾ ਸਾਡੇ ਐਡਵੋਕੇਟ ਸਾਹਿਬਾਨਾਂ ਦਾ ਜਿਹੜੇ ਬੜੀ ਤਨਦੇਹੀ ਦੇ ਨਾਲ ਲੱਗੇ ਹੋਏ ਨੇ, ਔਰ ਇਹ ਉਮੀਦ ਰੱਖਦਾ ਕਿ ਇਸੇ ਤਰ੍ਹਾਂ ਡਟੇ ਰਹਿਣਗੇ ਔਰ ਅਸੀਂ ਸਾਡੇ ਪੀੜਤ ਪਰਿਵਾਰਾਂ ਨੂੰ, ਪੀੜਤ ਕਿਸਾਨਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਸਫਲ ਹੋਵਾਂਗੇ। ਤੋ
वकीलों को एक बार नाम तो बता दो तीनों, गुरजीत, गुरमोहन, हरिंदर।
ਹਾਂ, ਸਾਡੇ ਨਾਲ ਜਿਹੜੇ ਵਕੀਲ ਸਾਹਿਬ ਨੇ, ਇੱਧਰ ਮੇਰੇ ਨਾਲ ਨੌਜਵਾਨ ਗੁਰਜੀਤ ਸਿੰਘ ਬੈਠੇ ਨੇ ਜਿਹੜੇ ਸ਼ੁਭਕਰਨ ਦੇ ਐਡਵੋਕੇਟ ਨੇ। ਇੱਧਰਲੇ ਪਾਸੇ ਸਾਡੇ ਨਾਲ ਗੁਰਮੋਹਨ ਜੀ ਬੈਠੇ ਨੇ ਜਿਹੜੇ ਪਹਿਲਾਂ ਹੀ ਮਤਲਬ ਮੈਂ ਕਹੂੰਗਾ ਉਹ ਤਾਂ ਸਾਰੇ ਦੀ ਸਾਰੀ ਕਹਾਣੀ ਨੂੰ ਇਕੱਠਿਆ ਕਰਕੇ ਉਹਨਾਂ ਨੇ ਤਾਂ ਬਾਹਰ ਛੱਡਿਆ ਹੀ ਕੋਈ ਨਹੀਂ, ਉਹ ਸਾਰੀ ਕਹਾਣੀ ਨੂੰ ਲੈ ਕੇ ਕ੍ਰਿਮੀਨਲ ਕੇਸ ਪਾ ਕੇ ਚਲਾਈ ਲੜਾਈ ਲੜ ਰਹੇ ਨੇ। ਇਧਰਲੇ ਪਾਸੇ ਸਾਡੇ ਹਰਿੰਦਰ ਈਸ਼ਰ ਜੀ ਬੈਠੇ ਨੇ, ਇਹ ਵੀ ਪਟੀਸ਼ਨ ਪਾ ਕੇ ਬਹੁਤ ਵੱਡੀ ਸਾਡਾ ਸਪੋਰਟ ਦੇ ਰਹੇ ਨੇ। ਸੋ ਬਾਕੀ ਵੀ ਸਾਡੇ ਨਾਲ ਦੋ ਐਡਵੋਕੇਟ ਹੋਰ ਵੀ ਨੇ ਜਿਨ੍ਹਾਂ ਨੇ ਸਾਡੇ ਨਾਲ ਸਪੋਰਟ ਕਰ ਰਹੇ ਨੇ। ਧੰਨਵਾਦੀ ਹਾਂ ਸਾਰਿਆਂ ਦੇ। ਤੋਂ
ਮੈਂ ਇੱਥੇ ਇੱਕ ਗੱਲ ਕਰਨੀ ਚਾਹਾਂਗਾ ਹੋਰ,
ਵੀਹ ਮਈ,
ਇੱਕ ਗੱਲ ਇੱਥੇ ਹੋਰ।
ਹਾਂ, ਹੁਣ ਬਾਕੀ ਅਗਲੀ ਗੱਲ ਤੁਹਾਡੇ ਨਾਲ ਹੈ ਜਿਹੜੀ ਉਹ ਸਾਡੇ ਸਤਿਕਾਰਯੋਗ ਐਡਵੋਕੇਟ ਗੁਰਮੋਹਨ ਜੀ ਉਹ ਕਰਨਗੇ। ਧੰਨਵਾਦ ਜੀ।
ਮੈਂ ਤੁਹਾਡੇ ਸਾਰਿਆਂ ਦੇ ਨਾਲ ਇੱਕ ਹਿਊਮਨ ਗਰਾਊਂਡਸ ਤੇ ਅੱਜ ਗੱਲ ਕਰਨ ਲੱਗਿਆ, ਕਿਉਂਕਿ ਕੇਸਿਸ ਬਹੁਤ ਦੇਖਿਆ ਲਾਈਫ 'ਚ, ਪਰ ਜਿਹਨੂੰ ਅਸੀਂ ਕਹਿੰਦੇ ਆ ਨਾ ਬਰੂਟੈਲਿਟੀ, ਜ਼ਾਲਮਪੁਣਾ, ਇਸ ਲੈਵਲ ਦਾ ਜ਼ਾਲਮਪੁਣਾ ਜਿਹੜਾ ਆ, ਮਹਿਜ਼ ਅਠਾਰਾਂ ਸਾਲ ਦਾ ਬੱਚਾ ਜਸਕਰਨ। ਸਾਡੀ ਮਜਬੂਰੀ ਇਹ ਹੈ ਕਿ ਇਨਸਾਫ ਲੈਣ ਲੱਗਿਆ ਸਮਾਂ ਬਹੁਤ ਲੱਗ ਜਾਂਦਾ, ਖੜੇ ਆ ਇਹਨਾਂ ਦੇ ਨਾਲ। ਜੱਜ ਸਾਹਿਬ ਨੇ ਆਖਿਆ ਕਿ ਸ਼ੁਭਕਰਨ ਦੇ ਆਲੇ ਦੁਆਲੇ ਸਾਰੇ।
ਤਾਂ ਸ਼ੁਭਕਰਨ ਮੌਤ ਮਾਮਲੇ ਦੇ ਵਿੱਚ ਕਿਸਾਨਾਂ ਦੇ ਬਿਆਨ ਦਰਜ ਕੀਤੇ ਗਏ ਨੇ। ਬਿਆਨ ਦਰਜ ਹੋਣ ਤੋਂ ਬਾਅਦ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਤਮਾਮ ਜਾਣਕਾਰੀ ਸਾਂਝੀ ਕੀਤੀ ਹੈ ਕਿ ਤੀਹ ਗਵਾਹ ਜਿਹੜੇ ਮੰਗੇ ਗਏ ਨੇ ਐਸਆਈਟੀ ਦੇ ਵੱਲੋਂ, ਦੋ ਦੇ ਅੱਜ ਬਿਆਨ ਜਿਹੜੇ ਨੇ ਉਹ ਕਲਮਬੱਧ ਕਰਵਾਏ ਗਏ ਨੇ, ਅਠਾਈ ਦੇ ਜਿਹੜੇ ਐਫੀਡੈਵਿਟ ਨੇ ਉਹ ਦਿੱਤੇ ਜਾਣਗੇ। ਰਿਟਾਇਰਡ ਜੱਜ ਜੈਸ਼੍ਰੀ ਠਾਕੁਰ ਇਸ ਦੀ ਅਗਵਾਈ ਕਰ ਰਹੇ ਨੇ ਜਾਂਚ ਦੀ।